ਕਿਸਾਨਾਂ ਨਾਲ ਜੁੜੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਕਿਸਾਨ ਹੱਥਾਂ 'ਚ ਝੰਡੇ ਚੁੱਕ ਕੇ ਸੜਕਾਂ ਤੇ ਉਤਰ ਗਏ ਨੇ। ਤਸਵੀਰਾਂ 'ਚ ਤੁਸੀਂ ਦੇਖ ਹੀ ਰਹੇ ਹੋ ਕਿ ਕਿਸ ਤਰ੍ਹਾਂ ਕਿਸਾਨਾਂ ਦਾ ਇਕੱਠ ਠਾਠਾ ਮਾਰਦਾ ਗੂੰਜਦਾ ਨਜ਼ਰ ਆ ਰਿਹਾ ਹੈ। ਲੰਮੇ ਸਮੇਂ ਤੋਂ ਕਿਸਾਨਾਂ ਦਾ ਧਰਨਾ ਚੱਲ ਰਿਹਾ ਹੈ। ਕਿਸਾਨਾਂ ਨੇ ਕੇਂਦਰ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਹੈ। ਇਸ ਦੌਰਾਨ ਕਿਸਾਨਾਂ ਨੇ ਵੱਡਾ ਐਲਾਨ ਕੀਤਾ ਹੈ, ਜਿਸ ਨੂੰ ਸੁਣ ਕੇ ਤੁਸੀਂ ਦੰਗ ਰਹਿ ਜਾਓਗੇ। ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਹੀ ਰਹੇ ਹੋ ਕਿ ਕਿਸ ਤਰ੍ਹਾਂ ਕਿਸਾਨਾਂ ਦੀ ਆਪਣੀਆਂ ਮੰਗਾਂ ਨੂੰ ਲੈ ਕੇ ਬੇਰੁਖੀ ਸਾਹਮਣੇ ਆਈ ਹੈ।
ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਨੌਂ ਤਰੀਕ ਦਾ ਬਾਜ਼ਾਰ ਦੇ ਵਿੱਚ ਜਾ ਕੇ ਬੇਨਤੀ ਕਰਨੀ ਹੈ ਵੀ ਜਿਹੜਾ ਸੋਲਾਂ ਫਰਵਰੀ ਨੂੰ ਪੂਰਾ ਭਾਰਤ ਬੰਦ ਹੋ ਰਿਹਾ, ਉਹਦੇ ਸਬੰਧ ਵਿੱਚ ਤਕਰੀਬਨ ਸੁੱਚੇ ਜਿੰਨੇ ਵੀ ਦੁਕਾਨਦਾਰ ਹੈ, ਚਾਹੇ ਉਹ ਵੱਡਾ ਹੈ ਚਾਹੇ ਉਹ ਛੋਟਾ ਹੈ, ਸਾਰਿਆਂ ਨੂੰ ਸਾਡਾ ਮਿਲਣ ਦਾ ਪ੍ਰੋਗਰਾਮ ਹੈ। ਪੈਦਲ ਮਾਰਚ ਹੈ, ਸ਼ਾਂਤੀਪੂਰਵਕ ਅਸੀਂ ਜਿਹੜਾ ਇਹ ਮਾਰਚ ਕਰਾਂਗੇ। ਬਹੁਤ ਸਾਰੀ ਸੰਗਤ ਬਾਜ਼ਾਰ ਦੇ ਵਿੱਚ ਤੁਰ ਕੇ ਦੁਕਾਨਦਾਰਾਂ ਨੂੰ ਬੇਨਤੀ ਕਰੂਗੀ ਕਿ ਆਪਾਂ ਜਿਹੜਾ ਸੋਲਾਂ ਤਰੀਕ ਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦੁਕਾਨ, ਕੋਈ ਵੀ ਅਦਾਰਾ ਆਪਾਂ ਉਹਦੇ ਖੋਲ੍ਹਣਾ ਨਹੀਂ ਤੇ ਆਪਾਂ ਪੂਰਨ ਤੌਰ ਤੇ ਬੰਦ ਕਰਨਾ।
ਕੀ ਕਾਰਨ ਹੈ ਜਿਹੜਾ ਬੰਦ ਕਰਨ ਦਾ ਜੀ?
ਕਾਰਨ ਤਿੰਨ ਚਾਰ ਆ, ਕੋਈ ਇੱਕ ਹੋਵੇ ਤਾਂ ਦੱਸੀਏ। ਕਿਹਦੇ ਪਾਵਾਂ ਵੈਣ ਮੈਂ, ਕਿਹਨੂੰ ਸੁੱਟਾਂ ਪਛਾੜੀ ਵੇ ਮੇਰੇ ਸਹੁਰੇ ਦਾ ਜਾਇਆ। ਇਹਦੇ 'ਚ ਸੁਣਾਉਣ ਵਾਲੀ ਗੱਲ ਹੀ ਕੋਈ ਨਹੀਂ, ਨਾ ਤਾਂ ਸੈਂਟਰ ਦੀ ਹੈ ਨਾ ਸਟੇਟ ਦੀ ਹੈ। ਅਸੀਂ ਤਾਂ ਹੋਏ ਪਏ ਤੰਗ, ਮੰਗਾਂ ਬਹੁਤ ਹੈ, ਪਰ ਇਹ ਪਤਾ ਲੱਗ ਜੂ ਵੀ ਇਹਦੇ ਤੋਂ ਧੌਣ ਤੇ ਗੋਡਾ ਰੱਖਿਆ ਕਿਹੜੀਆਂ ਕਿਹੜੀਆਂ ਮੰਨਦਾ, ਅੱਗੇ ਕਿਹੜਾ ਮੰਨ ਗਿਆ, ਇਹ ਛਿੱਤਰ ਨਾਲ ਸੂਤ ਆਊਗਾ।
ਕਿਹੜੀਆਂ ਕਿਹੜੀਆਂ ਮੰਗਾਂ ਸੀ?
ਮੰਗਾਂ ਸਭ ਤੋਂ ਵੱਡੀਆਂ, ਜਿਹੜਾ ਬੰਦਾ ਰੋਟੀ ਖਾ ਕੇ ਸੌਂਦਾ ਹੈ ਉਹਦੀਆਂ ਸਾਰੀਆਂ ਸਮੱਸਿਆਵਾਂ ਇਹਦੇ ਨਾਲ ਜੁੜੀਆਂ ਵੀਆਂ। ਇਹ ਕਾਰਪੋਰੇਟ ਨੂੰ ਰਾਜ ਕਰਾਉਣਾ ਚਾਹੁੰਦਾ, ਉਹ ਸਾਨੂੰ ਮਨਜ਼ੂਰ ਨਹੀਂ। ਜਿਹੜੇ ਸਾਡੇ ਨਿੱਕੇ ਦੁਕਾਨਦਾਰ ਉਹ ਕਿੱਥੇ ਜਾਣਗੇ? ਜਿਹੜਾ ਕੋਈ ਆਪਦਾ ਰਕਸ਼ਾ ਚਲਾ ਕੇ ਬੱਚੇ ਪਾਲਦਾ ਉਹ ਕਿੱਥੇ ਜਾਊਗਾ? ਜਿਹੜਾ ਕੋਈ ਛੋਟਾ ਪਿੰਡਾਂ ਦੇ ਵਿੱਚ ਕਰਿਆਨੇ ਵਾਲਾ ਹੈ, ਇਹ ਵੱਡੇ ਮਾਲ ਖੋਲ੍ਹਣਾ ਚਾਹੁੰਦਾ, ਉਹ ਕਰਿਆਨੇ ਵਾਲਾ ਕਿੱਥੇ ਜਾਊਗਾ? ਉਹਦੇ ਵਿੱਚ ਸਾਰੀਆਂ ਸਾਡੀਆਂ ਮੰਗਾਂ ਜਿਹੜੀਆਂ ਕਿ ਪਬਲਿਕ ਦੇ ਨਾਲ ਰਿਲੇਟਡ ਨੇ।
ਅੱਜ ਅਸੀਂ ਇੱਥੇ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਜਿਹੜਾ ਨੌਂ ਤਰੀਕ ਨੂੰ ਸਾਰੇ Punjab ਵਿੱਚ ਸੁਚੇਤ ਕਰਨ ਲਈ ਸਾਰੇ ਬਾਜ਼ਾਰਾਂ ਵਿੱਚ ਅੱਜ ਮਾਰਚ ਕਰਨਾ ਹੈ, ਉਹਦੇ ਸਬੰਧ ਵਿੱਚ ਅੱਜ ਅਸੀਂ ਇੱਥੇ ਸਾਰੀਆਂ ਟ੍ਰੇਡ ਯੂਨੀਅਨ ਯੂਨੀਅਨਾਂ ਤੇ ਕਿਰਤੀ ਜਿਹੜੇ ਸੰਯੁਕਤ ਕਿਸਾਨ ਮੋਰਚੇ ਦੇ ਸਾਰੇ ਜਿਹੜੇ ਲੀਡਰ ਇੱਥੇ ਪਹੁੰਚੇ ਆ। ਅਸੀਂ ਅੱਜ Muktsar ਦੇ ਵਿੱਚ ਇੱਕ ਜਾਗਰੂਕ ਜਿਹਨੂੰ ਕਹਿ ਲਈਏ ਆਪਾਂ ਵੀ ਸੋਲਾਂ ਤਰੀਕ ਨੂੰ ਜਿਹੜਾ ਭਾਰਤ ਬੰਦ ਆ, ਉਹਦੇ ਸਬੰਧ ਵਿੱਚ ਇੱਕ ਮਾਰਚ ਕਰਨਾ ਹੈ। ਉਹਦਾ ਰੂਟ ਜਿਹੜਾ ਹੋਊਗਾ ਸਾਡਾ, ਇੱਥੋਂ ਅਸੀਂ ਬਾਹਰ ਨਿਕਲ ਕੇ ਸਿਟੀ ਵਾਲੇ ਪਾਸੋਂ ਜਾ ਕੇ ਬੈਂਕ ਰੋਡ ਤੇ ਹੁੰਦੇ ਹੋਏ ਮੇਨ ਬਾਜ਼ਾਰ ਤੋਂ ਹੁੰਦੇ ਹੋਏ ਵਾਪਸ ਇੱਥੇ ਪਹੁੰਚਾਂਗੇ।
ਕਿਸਾਨਾਂ ਨਾਲ ਜੁੜੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਕਿਸਾਨ ਹੱਥਾਂ 'ਚ ਝੰਡੇ ਚੁੱਕ ਕੇ ਸੜਕਾਂ ਤੇ ਉਤਰ ਗਏ ਨੇ। ਤਸਵੀਰਾਂ 'ਚ ਤੁਸੀਂ ਦੇਖ ਹੀ ਰਹੇ ਹੋ ਕਿ ਕਿਸ ਤਰ੍ਹਾਂ ਕਿਸਾਨਾਂ ਦਾ ਇਕੱਠ ਠਾਠਾ ਮਾਰਦਾ ਗੂੰਜਦਾ ਨਜ਼ਰ ਆ ਰਿਹਾ ਹੈ। ਲੰਮੇ ਸਮੇਂ ਤੋਂ ਕਿਸਾਨਾਂ ਦਾ ਧਰਨਾ ਚੱਲ ਰਿਹਾ ਹੈ। ਕਿਸਾਨਾਂ ਨੇ ਕੇਂਦਰ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਹੈ। ਇਸ ਦੌਰਾਨ ਕਿਸਾਨਾਂ ਨੇ ਵੱਡਾ ਐਲਾਨ ਕੀਤਾ ਹੈ, ਜਿਸ ਨੂੰ ਸੁਣ ਕੇ ਤੁਸੀਂ ਦੰਗ ਰਹਿ ਜਾਓਗੇ। ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਹੀ ਰਹੇ ਹੋ ਕਿ ਕਿਸ ਤਰ੍ਹਾਂ ਕਿਸਾਨਾਂ ਦੀ ਆਪਣੀਆਂ ਮੰਗਾਂ ਨੂੰ ਲੈ ਕੇ ਬੇਰੁਖੀ ਸਾਹਮਣੇ ਆਈ ਹੈ।
ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਨੌਂ ਤਰੀਕ ਦਾ ਬਾਜ਼ਾਰ ਦੇ ਵਿੱਚ ਜਾ ਕੇ ਬੇਨਤੀ ਕਰਨੀ ਹੈ ਵੀ ਜਿਹੜਾ ਸੋਲਾਂ ਫਰਵਰੀ ਨੂੰ ਪੂਰਾ ਭਾਰਤ ਬੰਦ ਹੋ ਰਿਹਾ, ਉਹਦੇ ਸਬੰਧ ਵਿੱਚ ਤਕਰੀਬਨ ਸੁੱਚੇ ਜਿੰਨੇ ਵੀ ਦੁਕਾਨਦਾਰ ਹੈ, ਚਾਹੇ ਉਹ ਵੱਡਾ ਹੈ ਚਾਹੇ ਉਹ ਛੋਟਾ ਹੈ, ਸਾਰਿਆਂ ਨੂੰ ਸਾਡਾ ਮਿਲਣ ਦਾ ਪ੍ਰੋਗਰਾਮ ਹੈ। ਪੈਦਲ ਮਾਰਚ ਹੈ, ਸ਼ਾਂਤੀਪੂਰਵਕ ਅਸੀਂ ਜਿਹੜਾ ਇਹ ਮਾਰਚ ਕਰਾਂਗੇ। ਬਹੁਤ ਸਾਰੀ ਸੰਗਤ ਬਾਜ਼ਾਰ ਦੇ ਵਿੱਚ ਤੁਰ ਕੇ ਦੁਕਾਨਦਾਰਾਂ ਨੂੰ ਬੇਨਤੀ ਕਰੂਗੀ ਕਿ ਆਪਾਂ ਜਿਹੜਾ ਸੋਲਾਂ ਤਰੀਕ ਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦੁਕਾਨ, ਕੋਈ ਵੀ ਅਦਾਰਾ ਆਪਾਂ ਉਹਤੇ ਖੋਲ੍ਹਣਾ ਨਹੀਂ ਤੇ ਆਪਾਂ ਪੂਰਨ ਤੌਰ ਤੇ ਬੰਦ ਕਰਨਾ।
ਕੀ ਕਾਰਨ ਹੈ ਜਿਹੜਾ ਬੰਦ ਕਰਨ ਦਾ ਜੀ?
ਕਾਰਨ ਤਿੰਨ ਚਾਰ ਆ, ਕੋਈ ਇੱਕ ਹੋਵੇ ਤਾਂ ਦੱਸੀਏ। ਕਿਹਦੇ ਪਾਵਾਂ ਵੈਣ ਮੈਂ, ਕਿਹਨੂੰ ਸੁੱਟਾਂ ਪਛਾੜੀ ਵੇ ਮੇਰੇ ਸਹੁਰੇ ਦਾ ਜਾਇਆ। ਇਹਦੇ ਚ ਸੁਣਾਉਣ ਵਾਲੀ ਗੱਲ ਹੀ ਕੋਈ ਨਹੀਂ, ਨਾ ਤਾਂ ਸੈਂਟਰ ਦੀ ਹੈ ਨਾ ਸਟੇਟ ਦੀ ਹੈ। ਅਸੀਂ ਤਾਂ ਹੋਏ ਪਏ ਤੰਗ, ਮੰਗਾਂ ਬਹੁਤ ਹੈ, ਪਰ ਇਹ ਪਤਾ ਲੱਗ ਜੂ ਵੀ ਇਹਦੇ ਤੋਂ ਧੌਣ ਤੇ ਗੋਡਾ ਰੱਖਿਆ ਕਿਹੜੀਆਂ ਕਿਹੜੀਆਂ ਮੰਨਦਾ, ਅੱਗੇ ਕਿਹੜਾ ਮੰਨ ਗਿਆ, ਇਹ ਛੱਤਰ ਨਾਲ ਸੂਤ ਆਊਗਾ।
ਕਿਹੜੀਆਂ ਕਿਹੜੀਆਂ ਮੰਗਾਂ?
ਮੰਗਾਂ ਸਭ ਤੋਂ ਵੱਡੀਆਂ, ਜਿਹੜਾ ਬੰਦਾ ਰੋਟੀ ਖਾ ਕੇ ਸੌਂਦਾ ਉਹਦੀਆਂ ਸਾਰੀਆਂ ਸਮੱਸਿਆਵਾਂ ਇਹਦੇ ਨਾਲ ਜੁੜੀਆਂ ਵੀਆਂ। ਇਹ ਕਾਰਪੋਰੇਟ ਨੂੰ ਰਾਜ ਕਰਾਉਣਾ ਚਾਹੁੰਦਾ, ਉਹ ਸਾਨੂੰ ਮਨਜ਼ੂਰ ਨਹੀਂ। ਜਿਹੜੇ ਸਾਡੇ ਨਿੱਕੇ ਦੁਕਾਨਦਾਰ ਉਹ ਕਿੱਥੇ ਜਾਣਗੇ? ਜਿਹੜਾ ਕੋਈ ਆਪਦਾ ਰਕਸ਼ਾ ਚਲਾ ਕੇ ਬੱਚੇ ਪਾਲਦਾ ਉਹ ਕਿੱਥੇ ਜਾਊਗਾ? ਜਿਹੜਾ ਕੋਈ ਛੋਟਾ ਪਿੰਡਾਂ ਦੇ ਵਿੱਚ ਕਰਿਆਨੇ ਵਾਲਾ ਹੈ, ਇਹ ਵੱਡੇ ਮਾਲ ਖੋਲ੍ਹਣਾ ਚਾਹੁੰਦਾ, ਉਹ ਕਰਿਆਨੇ ਵਾਲਾ ਕਿੱਥੇ ਜਾਊਗਾ? ਉਹਦੇ ਵਿੱਚ ਸਾਰੀਆਂ ਸਾਡੀਆਂ ਮੰਗਾਂ ਜਿਹੜੀਆਂ ਕਿ ਪਬਲਿਕ ਦੇ ਨਾਲ ਰਿਲੇਟਡ ਨੇ।
ਅੱਜ ਅਸੀਂ ਇੱਥੇ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਜਿਹੜਾ ਨੌਂ ਤਰੀਕ ਨੂੰ ਸਾਰੇ Punjab ਵਿੱਚ ਸੁਚੇਤ ਕਰਨ ਲਈ ਸਾਰੇ ਬਾਜ਼ਾਰਾਂ ਵਿੱਚ ਅੱਜ ਮਾਰਚ ਕਰਨਾ ਹੈ, ਉਹਦੇ ਸੰਬੰਧ ਵਿੱਚ ਅੱਜ ਅਸੀਂ ਇੱਥੇ ਸਾਰੀਆਂ ਟ੍ਰੇਡ ਯੂਨੀਅਨ ਯੂਨੀਅਨਾਂ ਤੇ ਕਿਰਤੀ ਜਿਹੜੇ ਸੰਯੁਕਤ ਕਿਸਾਨ ਮੋਰਚੇ ਦੇ ਸਾਰੇ ਜਿਹੜੇ ਲੀਡਰ ਇੱਥੇ ਪਹੁੰਚੇ ਆ। ਅਸੀਂ ਅੱਜ Muktsar ਦੇ ਵਿੱਚ ਇੱਕ ਜਾਗਰੂਕ ਜਿਹਨੂੰ ਕਹਿ ਲਈਏ ਆਪਾਂ ਵੀ ਸੋਲਾਂ ਤਰੀਕ ਨੂੰ ਜਿਹੜਾ ਭਾਰਤ ਬੰਦ ਆ, ਉਹਦੇ ਸੰਬੰਧ ਵਿੱਚ ਇੱਕ ਮਾਰਚ ਕਰਨਾ ਹੈ। ਉਹਦਾ ਰੂਟ ਜਿਹੜਾ ਹੋਊਗਾ ਸਾਡਾ, ਇੱਥੋਂ ਅਸੀਂ ਬਾਹਰ ਨਿਕਲ ਕੇ ਸਿਟੀ ਵਾਲੇ ਪਾਸੋਂ ਜਾ ਕੇ ਬੈਂਕ ਰੋਡ ਤੇ ਹੁੰਦੇ ਹੋਏ ਮੇਨ ਬਾਜ਼ਾਰ ਤੋਂ ਹੁੰਦੇ ਹੋਏ ਵਾਪਸ ਇੱਥੇ ਪਹੁੰਚਾਂਗੇ।
ਕਿਸਾਨਾਂ ਨਾਲ ਜੁੜੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਕਿਸਾਨ ਹੱਥਾਂ 'ਚ ਝੰਡੇ ਚੁੱਕ ਕੇ ਸੜਕਾਂ ਤੇ ਉਤਰ ਗਏ ਨੇ। ਤਸਵੀਰਾਂ 'ਚ ਤੁਸੀਂ ਦੇਖ ਹੀ ਰਹੇ ਹੋ ਕਿ ਕਿਸ ਤਰ੍ਹਾਂ ਕਿਸਾਨਾਂ ਦਾ ਇਕੱਠ ਠਾਠਾ ਮਾਰਦਾ ਗੂੰਜਦਾ ਨਜ਼ਰ ਆ ਰਿਹਾ ਹੈ। ਲੰਮੇ ਸਮੇਂ ਤੋਂ ਕਿਸਾਨਾਂ ਦਾ ਧਰਨਾ ਚੱਲ ਰਿਹਾ ਹੈ। ਕਿਸਾਨਾਂ ਨੇ ਕੇਂਦਰ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਹੈ। ਇਸ ਦੌਰਾਨ ਕਿਸਾਨਾਂ ਨੇ ਵੱਡਾ ਐਲਾਨ ਕੀਤਾ ਹੈ, ਜਿਸ ਨੂੰ ਸੁਣ ਕੇ ਤੁਸੀਂ ਦੰਗ ਰਹਿ ਜਾਓਗੇ। ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਹੀ ਰਹੇ ਹੋ ਕਿ ਕਿਸ ਤਰ੍ਹਾਂ ਕਿਸਾਨਾਂ ਦੀ ਆਪਣੀਆਂ ਮੰਗਾਂ ਨੂੰ ਲੈ ਕੇ ਬੇਰੁਖੀ ਸਾਹਮਣੇ ਆਈ ਹੈ।
ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਨੌਂ ਤਰੀਕ ਦਾ ਬਾਜ਼ਾਰ ਦੇ ਵਿੱਚ ਜਾ ਕੇ ਬੇਨਤੀ ਕਰਨੀ ਹੈ ਵੀ ਜਿਹੜਾ ਸੋਲਾਂ ਫਰਵਰੀ ਨੂੰ ਪੂਰਾ ਭਾਰਤ ਬੰਦ ਹੋ ਰਿਹਾ, ਉਹਦੇ ਸਬੰਧ ਵਿੱਚ ਤਕਰੀਬਨ ਸੁੱਚੇ ਜਿੰਨੇ ਵੀ ਦੁਕਾਨਦਾਰ ਹੈ, ਚਾਹੇ ਉਹ ਵੱਡਾ ਹੈ ਚਾਹੇ ਉਹ ਛੋਟਾ ਹੈ, ਸਾਰਿਆਂ ਨੂੰ ਸਾਡਾ ਮਿਲਣ ਦਾ ਪ੍ਰੋਗਰਾਮ ਹੈ। ਪੈਦਲ ਮਾਰਚ ਹੈ, ਸ਼ਾਂਤੀਪੂਰਵਕ ਅਸੀਂ ਜਿਹੜਾ ਇਹ ਮਾਰਚ ਕਰਾਂਗੇ। ਬਹੁਤ ਸਾਰੀ ਸੰਗਤ ਬਾਜ਼ਾਰ ਦੇ ਵਿੱਚ ਤੁਰ ਕੇ ਦੁਕਾਨਦਾਰਾਂ ਨੂੰ ਬੇਨਤੀ ਕਰੂਗੀ ਕਿ ਆਪਾਂ ਜਿਹੜਾ ਸੋਲਾਂ ਤਰੀਕ ਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦੁਕਾਨ, ਕੋਈ ਵੀ ਅਦਾਰਾ ਆਪਾਂ ਉਹਤੇ ਖੋਲ੍ਹਣਾ ਨਹੀਂ ਤੇ ਆਪਾਂ ਪੂਰਨ ਤੌਰ ਤੇ ਬੰਦ ਕਰਨਾ।
ਕੀ ਕਾਰਨ ਹੈ ਜਿਹੜਾ ਬੰਦ ਕਰਨ ਦਾ ਜੀ?
ਕਾਰਨ ਤਿੰਨ ਚਾਰ ਆ, ਕੋਈ ਇੱਕ ਹੋਵੇ ਤਾਂ ਦੱਸੀਏ। ਕਿਹਦੇ ਪਾਵਾਂ ਵੈਣ ਮੈਂ, ਕਿਹਨੂੰ ਸੁੱਟਾਂ ਪਛਾੜੀ ਵੇ ਮੇਰੇ ਸਹੁਰੇ ਦਾ ਜਾਇਆ। ਇਹਦੇ ਚ ਸੁਣਾਉਣ ਵਾਲੀ ਗੱਲ ਹੀ ਕੋਈ ਨਹੀਂ, ਨਾ ਤਾਂ ਸੈਂਟਰ ਦੀ ਹੈ ਨਾ ਸਟੇਟ ਦੀ ਹੈ। ਅਸੀਂ ਤਾਂ ਹੋਏ ਪਏ ਤੰਗ, ਮੰਗਾਂ ਬਹੁਤ ਹੈ, ਪਰ ਇਹ ਪਤਾ ਲੱਗ ਜੂ ਵੀ ਇਹਦੇ ਤੋਂ ਧੌਣ ਤੇ ਗੋਡਾ ਰੱਖਿਆ ਕਿਹੜੀਆਂ ਕਿਹੜੀਆਂ ਮੰਨਦਾ। ਅੱਗੇ ਕਿਹੜਾ ਮੰਨ ਗਿਆ? ਇਹ ਛਿੱਤਰ ਨਾਲ ਸੂਤ ਆਊਗਾ।
ਕਿਹੜੀਆਂ ਕਿਹੜੀਆਂ ਮੰਗਾਂ ਸੀ?
ਮੰਗਾਂ ਸਭ ਤੋਂ ਵੱਡੀਆਂ, ਜਿਹੜਾ ਬੰਦਾ ਰੋਟੀ ਖਾ ਕੇ ਸੌਂਦਾ ਉਹਦੀਆਂ ਸਾਰੀਆਂ ਸਮੱਸਿਆਵਾਂ ਇਹਦੇ ਨਾਲ ਜੁੜੀਆਂ ਵੀਆਂ। ਇਹ ਕਾਰਪੋਰੇਟ ਨੂੰ ਰਾਜ ਕਰਾਉਣਾ ਚਾਹੁੰਦਾ, ਉਹ ਸਾਨੂੰ ਮਨਜ਼ੂਰ ਨਹੀਂ। ਜਿਹੜੇ ਸਾਡੇ ਨਿੱਕੇ ਦੁਕਾਨਦਾਰ ਉਹ ਕਿੱਥੇ ਜਾਣਗੇ? ਜਿਹੜਾ ਕੋਈ ਆਪਦਾ ਰਕਸ਼ਾ ਚਲਾ ਕੇ ਬੱਚੇ ਪਾਲਦਾ ਉਹ ਕਿੱਥੇ ਜਾਊਗਾ? ਜਿਹੜਾ ਕੋਈ ਛੋਟਾ ਪਿੰਡਾਂ ਦੇ ਵਿੱਚ ਕਰਿਆਨੇ ਵਾਲਾ ਹੈ, ਇਹ ਵੱਡੇ ਮਾਲ ਖੋਲ੍ਹਣਾ ਚਾਹੁੰਦਾ, ਉਹ ਕਰਿਆਨੇ ਵਾਲਾ ਕਿੱਥੇ ਜਾਊਗਾ? ਉਹਦੇ ਵਿੱਚ ਸਾਰੀਆਂ ਸਾਡੀਆਂ ਮੰਗਾਂ ਜਿਹੜੀਆਂ ਕਿ ਪਬਲਿਕ ਦੇ ਨਾਲ ਰਿਲੇਟਡ ਨੇ।
ਅੱਜ ਅਸੀਂ ਇੱਥੇ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਜਿਹੜਾ ਨੌਂ ਤਰੀਕ ਨੂੰ ਸਾਰੇ Punjab ਵਿੱਚ ਸੁਚੇਤ ਕਰਨ ਲਈ ਸਾਰੇ ਬਾਜ਼ਾਰਾਂ ਵਿੱਚ ਅੱਜ ਮਾਰਚ ਕਰਨਾ ਹੈ, ਉਹਦੇ ਸਬੰਧ ਵਿੱਚ ਅੱਜ ਅਸੀਂ ਇੱਥੇ ਸਾਰੀਆਂ ਟ੍ਰੇਡ ਯੂਨੀਅਨ ਯੂਨੀਅਨਾਂ ਤੇ ਕਿਰਤੀ ਦੂਜੇ ਸੰਯੁਕਤ ਕਿਸਾਨ ਮੋਰਚੇ ਦੇ ਸਾਰੇ ਜਿਹੜੇ ਲੀਡਰ ਇੱਥੇ ਪਹੁੰਚੇ ਆ। ਅਸੀਂ ਅੱਜ Muktsar ਦੇ ਵਿੱਚ ਇੱਕ ਜਾਗਰੂਕ ਜਿਹਨੂੰ ਕਹਿ ਲਈਏ ਆਪਾਂ ਵੀ ਸੋਲਾਂ ਤਰੀਕ ਨੂੰ ਜਿਹੜਾ ਭਾਰਤ ਬੰਦ ਆ, ਉਹਦੇ ਸਬੰਧ ਵਿੱਚ ਇੱਕ ਮਾਰਚ ਕਰਨਾ ਹੈ। ਉਹਦਾ ਰੂਟ ਜਿਹੜਾ ਹੋਊਗਾ ਸਾਡਾ, ਇੱਥੋਂ ਅਸੀਂ ਬਾਹਰ ਨਿਕਲ ਕੇ ਸਿਟੀ ਵਾਲੇ ਪਾਸੋਂ ਜਾ ਕੇ ਬੈਂਕ ਰੋਡ ਤੇ ਹੁੰਦੇ ਹੋਏ, ਮੇਨ ਬਾਜ਼ਾਰ ਤੋਂ ਹੁੰਦੇ ਹੋਏ ਵਾਪਸ ਇੱਥੇ ਪਹੁੰਚਾਂਗੇ।
ਕਿਸਾਨਾਂ ਨਾਲ ਜੁੜੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਕਿਸਾਨ ਹੱਥਾਂ 'ਚ ਝੰਡੇ ਚੁੱਕ ਕੇ ਸੜਕਾਂ ਤੇ ਉਤਰ ਗਏ ਨੇ। ਤਸਵੀਰਾਂ 'ਚ ਤੁਸੀਂ ਦੇਖ ਹੀ ਰਹੇ ਹੋ ਕਿ ਕਿਸ ਤਰ੍ਹਾਂ ਕਿਸਾਨਾਂ ਦਾ ਇਕੱਠ ਠਾਠਾ ਮਾਰਦਾ ਗੂੰਜਦਾ ਨਜ਼ਰ ਆ ਰਿਹਾ ਹੈ। ਲੰਮੇ ਸਮੇਂ ਤੋਂ ਕਿਸਾਨਾਂ ਦਾ ਧਰਨਾ ਚੱਲ ਰਿਹਾ ਹੈ। ਕਿਸਾਨਾਂ ਨੇ ਕੇਂਦਰ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਹੈ। ਇਸ ਦੌਰਾਨ ਕਿਸਾਨਾਂ ਨੇ ਵੱਡਾ ਐਲਾਨ ਕੀਤਾ ਹੈ, ਜਿਸ ਨੂੰ ਸੁਣ ਕੇ ਤੁਸੀਂ ਦੰਗ ਰਹਿ ਜਾਓਗੇ। ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਹੀ ਰਹੇ ਹੋ ਕਿ ਕਿਸ ਤਰ੍ਹਾਂ ਕਿਸਾਨਾਂ ਦੀ ਆਪਣੀਆਂ ਮੰਗਾਂ ਨੂੰ ਲੈ ਕੇ ਬੇਰੁਖੀ ਸਾਹਮਣੇ ਆਈ ਹੈ।
ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਨੌਂ ਤਰੀਕ ਦਾ ਬਾਜ਼ਾਰ ਦੇ ਵਿੱਚ ਜਾ ਕੇ ਬੇਨਤੀ ਕਰਨੀ ਹੈ ਵੀ ਜਿਹੜਾ ਸੋਲਾਂ ਫਰਵਰੀ ਨੂੰ ਪੂਰਾ ਭਾਰਤ ਬੰਦ ਹੋ ਰਿਹਾ, ਉਹਦੇ ਸਬੰਧ ਵਿੱਚ ਤਕਰੀਬਨ ਸੁੱਚੇ ਜਿੰਨੇ ਵੀ ਦੁਕਾਨਦਾਰ ਹੈ, ਚਾਹੇ ਉਹ ਵੱਡਾ ਹੈ ਚਾਹੇ ਉਹ ਛੋਟਾ ਹੈ, ਸਾਰਿਆਂ ਨੂੰ ਸਾਡਾ ਮਿਲਣ ਦਾ ਪ੍ਰੋਗਰਾਮ ਹੈ। ਪੈਦਲ ਮਾਰਚ ਹੈ, ਸ਼ਾਂਤੀਪੂਰਵਕ ਅਸੀਂ ਜਿਹੜਾ ਇਹ ਮਾਰਚ ਕਰਾਂਗੇ। ਬਹੁਤ ਸਾਰੀ ਸੰਗਤ ਬਾਜ਼ਾਰ ਦੇ ਵਿੱਚ ਤੁਰ ਕੇ ਦੁਕਾਨਦਾਰਾਂ ਨੂੰ ਬੇਨਤੀ ਕਰੂਗੀ ਕਿ ਆਪਾਂ ਜਿਹੜਾ ਸੋਲਾਂ ਤਰੀਕ ਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦੁਕਾਨ, ਕੋਈ ਵੀ ਅਦਾਰਾ ਆਪਾਂ ਉੱਤੇ ਖੋਲ੍ਹਣਾ ਨਹੀਂ ਤੇ ਆਪਾਂ ਪੂਰਨ ਤੌਰ ਤੇ ਬੰਦ ਕਰਨਾ।
ਕੀ ਕਾਰਨ ਹੈ ਜਿਹੜਾ ਬੰਦ ਕਰਨ ਦਾ ਜੀ?
ਕਾਰਨ ਤਿੰਨ ਚਾਰ ਆ, ਕੋਈ ਇੱਕ ਹੋਵੇ ਤਾਂ ਦੱਸੀਏ। ਕਿਹਦੇ ਪਾਵਾਂ ਵੈਣ ਮੈਂ, ਕਿਹਨੂੰ ਸੁੱਟਾਂ ਪਛਾੜੀ ਵੇ ਮੇਰੇ ਸਹੁਰੇ ਦਾ ਜਾਇਆ। ਇਹਦੇ ਚ ਸੁਣਾਉਣ ਵਾਲੀ ਗੱਲ ਹੀ ਕੋਈ ਨਹੀਂ, ਨਾ ਤਾਂ ਸੈਂਟਰ ਦੀ ਹੈ ਨਾ ਸਟੇਟ ਦੀ ਹੈ। ਅਸੀਂ ਤਾਂ ਹੋਏ ਪਏ ਤੰਗ। ਮੰਗਾਂ ਬਹੁਤ ਹੈ, ਪਰ ਇਹ ਪਤਾ ਲੱਗ ਜੂ ਵੀ ਇਹਦੇ ਤੋਂ ਧੌਣ ਤੇ ਗੋਡਾ ਰੱਖਿਆ ਕਿਹੜੀਆਂ ਕਿਹੜੀਆਂ ਮੰਨਦਾ। ਅੱਗੇ ਕਿਹੜਾ ਮੰਨ ਗਿਆ? ਇਹ ਛਿੱਤਰ ਨਾਲ ਸੂਤ ਆਊਗਾ।
ਕਿਹੜੀਆਂ ਕਿਹੜੀਆਂ ਮੰਗਾਂ ਸੀ?
ਮੰਗਾਂ ਸਭ ਤੋਂ ਵੱਡੀਆਂ, ਜਿਹੜਾ ਬੰਦਾ ਰੋਟੀ ਖਾ ਕੇ ਸੌਂਦਾ ਉਹਦੀਆਂ ਸਾਰੀਆਂ ਸਮੱਸਿਆਵਾਂ ਇਹਦੇ ਨਾਲ ਜੁੜੀਆਂ ਵੀਆਂ। ਇਹ ਕਾਰਪੋਰੇਟ ਨੂੰ ਰਾਜ ਕਰਾਉਣਾ ਚਾਹੁੰਦਾ, ਉਹ ਸਾਨੂੰ ਮਨਜ਼ੂਰ ਨਹੀਂ। ਜਿਹੜੇ ਸਾਡੇ ਨਿੱਕੇ ਦੁਕਾਨਦਾਰ ਉਹ ਕਿੱਥੇ ਜਾਣਗੇ? ਜਿਹੜਾ ਕੋਈ ਆਪਦਾ ਰਕਸ਼ਾ ਚਲਾ ਕੇ ਬੱਚੇ ਪਾਲਦਾ ਉਹ ਕਿੱਥੇ ਜਾਊਗਾ? ਜਿਹੜਾ ਕੋਈ ਛੋਟਾ ਪਿੰਡਾਂ ਦੇ ਵਿੱਚ ਕਰਿਆਨੇ ਵਾਲਾ ਹੈ, ਇਹ ਵੱਡੇ ਮਾਲ ਖੋਲ੍ਹਣਾ ਚਾਹੁੰਦਾ, ਉਹ ਕਰਿਆਨੇ ਵਾਲਾ ਕਿੱਥੇ ਜਾਊਗਾ? ਉਹਦੇ ਵਿੱਚ ਸਾਰੀਆਂ ਸਾਡੀਆਂ ਮੰਗਾਂ ਜਿਹੜੀਆਂ ਕਿ ਪਬਲਿਕ ਦੇ ਨਾਲ ਰਿਲੇਟਡ ਨੇ।
ਅੱਜ ਅਸੀਂ ਇੱਥੇ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਜਿਹੜਾ ਨੌਂ ਤਰੀਕ ਨੂੰ ਸਾਰੇ Punjab ਵਿੱਚ ਸੁਚੇਤ ਕਰਨ ਲਈ ਸਾਰੇ ਬਾਜ਼ਾਰਾਂ ਵਿੱਚ ਅੱਜ ਮਾਰਚ ਕਰਨਾ ਹੈ। ਉਹਦੇ ਸਬੰਧ ਵਿੱਚ ਅੱਜ ਅਸੀਂ ਇੱਥੇ ਸਾਰੀਆਂ ਟ੍ਰੇਡ ਯੂਨੀਅਨ ਯੂਨੀਅਨਾਂ ਤੇ ਕਿਰਤੀ ਜਿਹੜੇ ਸੰਯੁਕਤ ਕਿਸਾਨ ਮੋਰਚੇ ਦੇ ਸਾਰੇ ਜਿਹੜੇ ਲੀਡਰ ਇੱਥੇ ਪਹੁੰਚੇ ਆ। ਅਸੀਂ ਅੱਜ Muktsar ਦੇ ਵਿੱਚ ਇੱਕ ਜਾਗਰੂਕ ਜਿਹਨੂੰ ਕਹਿ ਲਈਏ ਆਪਾਂ ਵੀ ਸੋਲਾਂ ਤਰੀਕ ਨੂੰ ਜਿਹੜਾ ਭਾਰਤ ਬੰਦ ਆ, ਉਹਦੇ ਸਬੰਧ ਵਿੱਚ ਇੱਕ ਮਾਰਚ ਕਰਨਾ ਹੈ। ਉਹਦਾ ਰੂਟ ਜਿਹੜਾ ਹੋਊਗਾ ਸਾਡਾ, ਇੱਥੋਂ ਅਸੀਂ ਬਾਹਰ ਨਿਕਲ ਕੇ ਸਿਟੀ ਵਾਲੇ ਪਾਸੋਂ ਜਾ ਕੇ ਬੈਂਕ ਰੋਡ ਤੇ ਹੁੰਦੇ ਹੋਏ ਮੇਨ ਬਾਜ਼ਾਰ ਤੋਂ ਹੁੰਦੇ ਹੋਏ ਵਾਪਸ ਇੱਥੇ ਪਹੁੰਚਾਂਗੇ।
ਕਿਸਾਨਾਂ ਨਾਲ ਜੁੜੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਕਿਸਾਨ ਹੱਥਾਂ 'ਚ ਝੰਡੇ ਚੁੱਕ ਕੇ ਸੜਕਾਂ ਤੇ ਉਤਰ ਗਏ ਨੇ। ਤਸਵੀਰਾਂ 'ਚ ਤੁਸੀਂ ਦੇਖ ਹੀ ਰਹੇ ਹੋ ਕਿ ਕਿਸ ਤਰ੍ਹਾਂ ਕਿਸਾਨਾਂ ਦਾ ਇਕੱਠ ਠਾਠਾ ਮਾਰਦਾ ਗੂੰਜਦਾ ਨਜ਼ਰ ਆ ਰਿਹਾ ਹੈ। ਲੰਮੇ ਸਮੇਂ ਤੋਂ ਕਿਸਾਨਾਂ ਦਾ ਧਰਨਾ ਚੱਲ ਰਿਹਾ ਹੈ। ਕਿਸਾਨਾਂ ਨੇ ਕੇਂਦਰ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਹੈ। ਇਸ ਦੌਰਾਨ ਕਿਸਾਨਾਂ ਨੇ ਵੱਡਾ ਐਲਾਨ ਕੀਤਾ ਹੈ, ਜਿਸ ਨੂੰ ਸੁਣ ਕੇ ਤੁਸੀਂ ਦੰਗ ਰਹਿ ਜਾਓਗੇ। ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਹੀ ਰਹੇ ਹੋ ਕਿ ਕਿਸ ਤਰ੍ਹਾਂ ਕਿਸਾਨਾਂ ਦੀ ਆਪਣੀਆਂ ਮੰਗਾਂ ਨੂੰ ਲੈ ਕੇ ਬੇਰੁਖੀ ਸਾਹਮਣੇ ਆਈ ਹੈ।
ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਨੌਂ ਤਰੀਕ ਦਾ ਬਾਜ਼ਾਰ ਦੇ ਵਿੱਚ ਜਾ ਕੇ ਬੇਨਤੀ ਕਰਨੀ ਹੈ ਵੀ ਜਿਹੜਾ ਸੋਲਾਂ ਫਰਵਰੀ ਨੂੰ ਪੂਰਾ ਭਾਰਤ ਬੰਦ ਹੋ ਰਿਹਾ, ਉਹਦੇ ਸਬੰਧ ਵਿੱਚ ਤਕਰੀਬਨ ਸੁੱਚੇ ਜਿੰਨੇ ਵੀ ਦੁਕਾਨਦਾਰ ਹੈ, ਚਾਹੇ ਉਹ ਵੱਡਾ ਹੈ ਚਾਹੇ ਉਹ ਛੋਟਾ ਹੈ, ਸਾਰਿਆਂ ਨੂੰ ਸਾਡਾ ਮਿਲਣ ਦਾ ਪ੍ਰੋਗਰਾਮ ਹੈ। ਪੈਦਲ ਮਾਰਚ ਹੈ, ਸ਼ਾਂਤੀਪੂਰਵਕ ਅਸੀਂ ਜਿਹੜਾ ਇਹ ਮਾਰਚ ਕਰਾਂਗੇ। ਬਹੁਤ ਸਾਰੀ ਸੰਗਤ ਬਾਜ਼ਾਰ ਦੇ ਵਿੱਚ ਤੁਰ ਕੇ ਦੁਕਾਨਦਾਰਾਂ ਨੂੰ ਬੇਨਤੀ ਕਰੂਗੀ ਕਿ ਆਪਾਂ ਜਿਹੜਾ ਸੋਲਾਂ ਤਰੀਕ ਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦੁਕਾਨ, ਕੋਈ ਵੀ ਅਦਾਰਾ ਆਪਾਂ ਉਹਦੇ ਖੋਲ੍ਹਣਾ ਨਹੀਂ ਤੇ ਆਪਾਂ ਪੂਰਨ ਤੌਰ ਤੇ ਬੰਦ ਕਰਾਂਗੇ।
ਕੀ ਕਾਰਨ ਹੈ ਜਿਹੜਾ ਬੰਦ ਕਰਨ ਦਾ ਜੀ?
ਕਾਰਨ ਤਿੰਨ ਚਾਰ ਆ, ਕੋਈ ਇੱਕ ਹੋਵੇ ਤਾਂ ਦੱਸੀਏ। ਕਿਹਦੇ ਪਾਵਾਂ ਵੈਣ ਮੈਂ, ਕਿਹਨੂੰ ਸੁੱਟਾਂ ਪਛਾੜੀ ਵੇ ਮੇਰੇ ਸਹੁਰੇ ਦਾ ਜਾਇਆ। ਇਹਦੇ ਚ ਸੁਣਾਉਣ ਵਾਲੀ ਗੱਲ ਹੀ ਕੋਈ ਨਹੀਂ, ਨਾ ਤਾਂ ਸੈਂਟਰ ਦੀ ਹੈ ਨਾ ਸਟੇਟ ਦੀ ਹੈ। ਅਸੀਂ ਤਾਂ ਹੋਏ ਪਏ ਤੰਗ, ਮੰਗਾਂ ਬਹੁਤ ਹੈ, ਪਰ ਇਹ ਪਤਾ ਲੱਗ ਜੂ ਵੀ ਇਹਦੇ ਤੋਂ ਧੌਣ ਤੇ ਗੋਡਾ ਰੱਖਿਆ ਕਿਹੜੀਆਂ ਕਿਹੜੀਆਂ ਮੰਨਦਾ, ਅੱਗੇ ਕਿਹੜਾ ਮੰਨ ਗਿਆ, ਇਹ ਛਿੱਤਰ ਨਾਲ ਸੂਤ ਆਊਗਾ।
ਕਿਹੜੀਆਂ ਕਿਹੜੀਆਂ ਮੰਗਾਂ ਸੀ?
ਮੰਗਾਂ ਸਭ ਤੋਂ ਵੱਡੀਆਂ, ਜਿਹੜਾ ਬੰਦਾ ਰੋਟੀ ਖਾ ਕੇ ਸੌਂਦਾ ਉਹਦੀਆਂ ਸਾਰੀਆਂ ਸਮੱਸਿਆਵਾਂ ਇਹਦੇ ਨਾਲ ਜੁੜੀਆਂ ਵੀਆਂ। ਇਹ ਕਾਰਪੋਰੇਟ ਨੂੰ ਰਾਜ ਕਰਾਉਣਾ ਚਾਹੁੰਦਾ, ਉਹ ਸਾਨੂੰ ਮਨਜ਼ੂਰ ਨਹੀਂ। ਜਿਹੜੇ ਸਾਡੇ ਨਿੱਕੇ ਦੁਕਾਨਦਾਰ ਉਹ ਕਿੱਥੇ ਜਾਣਗੇ? ਜਿਹੜਾ ਕੋਈ ਆਪਦਾ ਰਕਸ਼ਾ ਚਲਾ ਕੇ ਬੱਚੇ ਪਾਲਦਾ ਉਹ ਕਿੱਥੇ ਜਾਊਗਾ? ਜਿਹੜਾ ਕੋਈ ਛੋਟਾ ਪਿੰਡਾਂ ਦੇ ਵਿੱਚ ਕਰਿਆਨੇ ਵਾਲਾ ਹੈ, ਇਹ ਵੱਡੇ ਮਾਲ ਖੋਲ੍ਹਣਾ ਚਾਹੁੰਦਾ, ਉਹ ਕਰਿਆਨੇ ਵਾਲਾ ਕਿੱਥੇ ਜਾਊਗਾ? ਉਹਦੇ ਵਿੱਚ ਸਾਰੀਆਂ ਸਾਡੀਆਂ ਮੰਗਾਂ ਜਿਹੜੀਆਂ ਕਿ ਪਬਲਿਕ ਦੇ ਨਾਲ ਰਿਲੇਟਡ ਨੇ।
ਅੱਜ ਅਸੀਂ ਇੱਥੇ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਜਿਹੜਾ ਨੌਂ ਤਰੀਕ ਨੂੰ ਸਾਰੇ Punjab ਵਿੱਚ ਸੁਚੇਤ ਕਰਨ ਲਈ ਸਾਰੇ ਬਾਜ਼ਾਰਾਂ ਵਿੱਚ ਅੱਜ ਮਾਰਚ ਕਰਨਾ ਹੈ, ਉਹਦੇ ਸਬੰਧ ਵਿੱਚ ਅੱਜ ਅਸੀਂ ਇੱਥੇ ਸਾਰੀਆਂ ਟ੍ਰੇਡ ਯੂਨੀਅਨ ਯੂਨੀਅਨਾਂ ਤੇ ਕਿਰਤੀ ਜਿਹੜੇ ਸੰਯੁਕਤ ਕਿਸਾਨ ਮੋਰਚੇ ਦੇ ਸਾਰੇ ਜਿਹੜੇ ਲੀਡਰ ਇੱਥੇ ਪਹੁੰਚੇ ਆ। ਅਸੀਂ ਅੱਜ Muktsar ਦੇ ਵਿੱਚ ਇੱਕ ਜਾਗਰੂਕ ਜਿਹਨੂੰ ਕਹਿ ਲਈਏ ਆਪਾਂ ਵੀ ਸੋਲਾਂ ਤਰੀਕ ਨੂੰ ਜਿਹੜਾ ਭਾਰਤ ਬੰਦ ਆ, ਉਹਦੇ ਸਬੰਧ ਵਿੱਚ ਇੱਕ ਮਾਰਚ ਕਰਨਾ ਹੈ। ਉਹਦਾ ਰੂਟ ਜਿਹੜਾ ਹੋਊਗਾ ਸਾਡਾ, ਇੱਥੋਂ ਅਸੀਂ ਬਾਹਰ ਨਿਕਲ ਕੇ ਸਿਟੀ ਵਾਲੇ ਪਾਸੋਂ ਜਾ ਕੇ ਬੈਂਕ ਰੋਡ ਤੇ ਹੁੰਦੇ ਹੋਏ, ਮੇਨ ਬਾਜ਼ਾਰ ਤੋਂ ਹੁੰਦੇ ਹੋਏ ਵਾਪਸ ਇੱਥੇ ਪਹੁੰਚਾਂਗੇ।
ਕਿਸਾਨਾਂ ਨਾਲ ਜੁੜੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਕਿਸਾਨ ਹੱਥਾਂ 'ਚ ਝੰਡੇ ਚੁੱਕ ਕੇ ਸੜਕਾਂ ਤੇ ਉਤਰ ਗਏ ਨੇ। ਤਸਵੀਰਾਂ 'ਚ ਤੁਸੀਂ ਦੇਖ ਹੀ ਰਹੇ ਹੋ ਕਿ ਕਿਸ ਤਰ੍ਹਾਂ ਕਿਸਾਨਾਂ ਦਾ ਇਕੱਠ ਠਾਠਾ ਮਾਰਦਾ ਗੂੰਜਦਾ ਨਜ਼ਰ ਆ ਰਿਹਾ ਹੈ। ਲੰਮੇ ਸਮੇਂ ਤੋਂ ਕਿਸਾਨਾਂ ਦਾ ਧਰਨਾ ਚੱਲ ਰਿਹਾ ਹੈ। ਕਿਸਾਨਾਂ ਨੇ ਕੇਂਦਰ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਹੈ। ਇਸ ਦੌਰਾਨ ਕਿਸਾਨਾਂ ਨੇ ਵੱਡਾ ਐਲਾਨ ਕੀਤਾ ਹੈ, ਜਿਸ ਨੂੰ ਸੁਣ ਕੇ ਤੁਸੀਂ ਦੰਗ ਰਹਿ ਜਾਓਗੇ। ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਹੀ ਰਹੇ ਹੋ ਕਿ ਕਿਸ ਤਰ੍ਹਾਂ ਕਿਸਾਨਾਂ ਦੀ ਆਪਣੀਆਂ ਮੰਗਾਂ ਨੂੰ ਲੈ ਕੇ ਬੇਰੁਖੀ ਸਾਹਮਣੇ ਆਈ ਹੈ।
ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਨੌਂ ਤਰੀਕ ਦਾ ਬਾਜ਼ਾਰ ਦੇ ਵਿੱਚ ਜਾ ਕੇ ਬੇਨਤੀ ਕਰਨੀ ਹੈ ਵੀ ਜਿਹੜਾ ਸੋਲਾਂ ਫਰਵਰੀ ਨੂੰ ਪੂਰਾ ਭਾਰਤ ਬੰਦ ਹੋ ਰਿਹਾ, ਉਹਦੇ ਸਬੰਧ ਵਿੱਚ ਤਕਰੀਬਨ ਸੁੱਚੇ ਜਿੰਨੇ ਵੀ ਦੁਕਾਨਦਾਰ ਹੈ, ਚਾਹੇ ਉਹ ਵੱਡਾ ਹੈ ਚਾਹੇ ਉਹ ਛੋਟਾ ਹੈ, ਸਾਰਿਆਂ ਨੂੰ ਸਾਡਾ ਮਿਲਣ ਦਾ ਪ੍ਰੋਗਰਾਮ ਹੈ। ਪੈਦਲ ਮਾਰਚ ਹੈ, ਸ਼ਾਂਤੀਪੂਰਵਕ ਅਸੀਂ ਜਿਹੜਾ ਇਹ ਮਾਰਚ ਕਰਾਂਗੇ। ਬਹੁਤ ਸਾਰੀ ਸੰਗਤ ਬਾਜ਼ਾਰ ਦੇ ਵਿੱਚ ਤੁਰ ਕੇ ਦੁਕਾਨਦਾਰਾਂ ਨੂੰ ਬੇਨਤੀ ਕਰੂਗੀ ਕਿ ਆਪਾਂ ਜਿਹੜਾ ਸੋਲਾਂ ਤਰੀਕ ਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦੁਕਾਨ, ਕੋਈ ਵੀ ਅਦਾਰਾ ਆਪਾਂ ਉਹਦੇ ਖੋਲ੍ਹਣਾ ਨਹੀਂ ਤੇ ਆਪਾਂ ਪੂਰਨ ਤੌਰ ਤੇ ਬੰਦ ਕਰਨਾ।
ਕੀ ਕਾਰਨ ਹੈ ਜਿਹੜਾ ਬੰਦ ਕਰਨ ਦਾ ਜੀ?
ਕਾਰਨ ਤਿੰਨ ਚਾਰ ਆ, ਕੋਈ ਇੱਕ ਹੋਵੇ ਤਾਂ ਦੱਸੀਏ। ਕਿਹਦੇ ਪਾਵਾਂ ਵੈਣ ਮੈਂ, ਕਿਹਨੂੰ ਸੁੱਟਾਂ ਪਛਾੜੀ ਵੇ ਮੇਰੇ ਸਹੁਰੇ ਦਾ ਜਾਇਆ। ਇਹਦੇ ਚ ਸੁਣਾਉਣ ਵਾਲੀ ਗੱਲ ਹੀ ਕੋਈ ਨਹੀਂ, ਨਾ ਤਾਂ ਸੈਂਟਰ ਦੀ ਹੈ ਨਾ ਸਟੇਟ ਦੀ ਹੈ। ਅਸੀਂ ਤਾਂ ਹੋਏ ਪਏ ਤੰਗ, ਮੰਗਾਂ ਬਹੁਤ ਹੈ, ਪਰ ਇਹ ਪਤਾ ਲੱਗ ਜੂ ਵੀ ਇਹਦੇ ਤੋਂ ਧੌਣ ਤੇ ਗੋਡਾ ਰੱਖਿਆ ਕਿਹੜੀਆਂ ਕਿਹੜੀਆਂ ਮੰਨਦਾ, ਅੱਗੇ ਕਿਹੜਾ ਮੰਨ ਗਿਆ, ਇਹ ਛੱਤਰ ਨਾਲ ਸੂਤ ਆਊਗਾ।
ਕਿਹੜੀਆਂ ਕਿਹੜੀਆਂ ਮੰਗਾਂ ਸੀ?
ਮੰਗਾਂ ਸਭ ਤੋਂ ਵੱਡੀਆਂ, ਜਿਹੜਾ ਬੰਦਾ ਰੋਟੀ ਖਾ ਕੇ ਸੌਂਦਾ ਉਹਦੀਆਂ ਸਾਰੀਆਂ ਸਮੱਸਿਆਵਾਂ ਇਹਦੇ ਨਾਲ ਜੁੜੀਆਂ ਵੀਆਂ। ਇਹ ਕਾਰਪੋਰੇਟ ਨੂੰ ਰਾਜ ਕਰਾਉਣਾ ਚਾਹੁੰਦਾ, ਉਹ ਸਾਨੂੰ ਮਨਜ਼ੂਰ ਨਹੀਂ। ਜਿਹੜੇ ਸਾਡੇ ਨਿੱਕੇ ਦੁਕਾਨਦਾਰ ਉਹ ਕਿੱਥੇ ਜਾਣਗੇ? ਜਿਹੜਾ ਕੋਈ ਆਪਦਾ ਰਕਸ਼ਾ ਚਲਾ ਕੇ ਬੱਚੇ ਪਾਲਦਾ ਉਹ ਕਿੱਥੇ ਜਾਊਗਾ? ਜਿਹੜਾ ਕੋਈ ਛੋਟਾ ਪਿੰਡਾਂ ਦੇ ਵਿੱਚ ਕਰਿਆਨੇ ਵਾਲਾ ਹੈ, ਇਹ ਵੱਡੇ ਮਾਲ ਖੋਲ੍ਹਣਾ ਚਾਹੁੰਦਾ, ਉਹ ਕਰਿਆਨੇ ਵਾਲਾ ਕਿੱਥੇ ਜਾਊਗਾ? ਉਹਦੇ ਵਿੱਚ ਸਾਰੀਆਂ ਸਾਡੀਆਂ ਮੰਗਾਂ ਜਿਹੜੀਆਂ ਕਿ ਪਬਲਿਕ ਦੇ ਨਾਲ ਰਿਲੇਟਡ ਨੇ।
ਅੱਜ ਅਸੀਂ ਇੱਥੇ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਜਿਹੜਾ ਨੌਂ ਤਰੀਕ ਨੂੰ ਸਾਰੇ Punjab ਵਿੱਚ ਸੁਚੇਤ ਕਰਨ ਲਈ ਸਾਰੇ ਬਾਜ਼ਾਰਾਂ ਵਿੱਚ ਅੱਜ ਮਾਰਚ।